ਲੇਜਰ ਦੇ ਪੋਲ ਦੇ ਵਿੱਚ ਇੱਕ ਹਜ਼ਾਰ ਇੱਕ ਵੋਟਰਾਂ ਦੇ ਨਾਲ ਸਰਵੇਖਣ ਹੋਇਆ। ਬਿਆਲੀ ਫੀਸਦੀ ਨਿਰਧਾਰਤ ਵੋਟਰ ਪ੍ਰੀਮੀਅਰ ਡੇਵਿਡ ਈਬੀ ਤੇ ਐਨਡੀਪੀ ਦੇ ਲਈ ਵੋਟ ਪਾਉਣਗੇ, ਜਦੋਂ ਕਿ ਜੌਨ ਰੋਸਟੈਡ ਦੇ ਬੀਸੀ ਕੰਜ਼ਰਵੇਟਿਵ ਵਾਲੀ ਪਾਰਟੀ ਦੇ ਲਈ ਉਨਤਾਲੀ ਫੀਸਦੀ ਵੋਟ ਪਾਉਣਗੇ। ਜਿਵੇਂ ਕਿ ਬੀਸੀ ਕੰਜ਼ਰਵੇਟਿਵ ਉੱਠੇ ਨੇ, ਵਿਰੋਧੀ ਧਿਰ ਦੇ ਲਈ ਸਮਰਥਨ ਬੀਸੀ ਯੂਨਾਈਟਿਡ ਉੱਥੋਂ ਘਟ ਗਿਆ ਜਿੱਥੇ ਕੇਵਿਨ ਫਾਲਕਨ ਦੀ ਪਾਰਟੀ ਪਹਿਲਾਂ ਸੀ। ਬੀਸੀ ਯੂਨਾਈਟਿਡ ਹੁਣ ਦਸ ਫੀਸਦੀ ਤੇ ਬੈਠੀ ਹੈ, ਜਿੱਥੇ ਪਾਰਟੀ ਜਨਵਰੀ ਦੋ ਹਜ਼ਾਰ ਤੇਈ ਦੇ ਵਿੱਚ ਅਠਾਈ ਫੀਸਦੀ ਸਮਰਥਨ ਪ੍ਰਾਪਤ ਕਰਨ ਤੋਂ ਬਹੁਤ ਹੀ ਦੂਰ ਹੈ। ਅਕਤੂਬਰ ਦੀਆਂ ਸੂਬਾਈ ਚੋਣਾਂ ਤੋਂ ਪਹਿਲਾਂ ਤਾਜ਼ਾ ਪੋਲਿੰਗ ਸੁਝਾਅ ਦਿੰਦੀ ਹੈ ਕਿ ਬੀਸੀ ਕੰਜ਼ਰਵੇਟਿਵਾਂ ਨੇ ਸਮਰਥਨ ਦੇ ਵਿੱਚ ਵਾਧਾ ਕਰਨਾ ਜਾਰੀ ਰੱਖਿਆ ਹੈ। ਲੇਜਰ ਦਾ ਇਹ ਤਾਜ਼ਾ ਸਰਵੇਖਣ ਕੰਜ਼ਰਵੇਟਿਵਾਂ ਦੀ ਗਵਰਨਿੰਗ ਬੀਸੀ ਐਨਡੀਪੀ ਦੇ ਨਾਲ ਹੈ ਤੇ ਲੇਜਰ ਦਾ ਕਹਿਣਾ ਹੈ ਕਿ ਉਸ ਦੇ ਪੋਲ ਦੇ ਵਿੱਚ ਐਨਡੀਪੀ ਲਈ ਸਮਰਥਨ ਲਗਭਗ ਬਿਆਲੀ ਫੀਸਦੀ ਹੈ, ਜਦੋਂ ਕਿ ਕੰਜ਼ਰਵੇਟਿਵ ਉਨਤਾਲੀ ਫੀਸਦੀ ਦੇ ਨਾਲ ਥੋੜਾ ਪਿੱਛੇ ਨੇ। ਜੌਨ ਰਸਟੈਡ ਦੀ ਪਾਰਟੀ ਲਈ ਕੁਝ ਮਹੀਨਿਆਂ ਵਿੱਚ ਤੇਰਾਂ ਪੁਆਇੰਟਾਂ ਦਾ ਇਹ ਵਾਧਾ ਹੈ। ਪੋਲ ਵਿੱਚ ਇਹ ਵੀ ਪਾਇਆ ਗਿਆ ਕਿ ਕੰਜ਼ਰਵੇਟਿਵ ਨੌਜਵਾਨ ਬੀਸੀ ਵਾਸੀਆਂ ਦੇ ਨਾਲ ਚੰਗਾ ਪ੍ਰਦਰਸ਼ਨ ਕਰ ਰਹੇ ਨੇ, ਜੋ ਮਾਹਰਾਂ ਦਾ ਕਹਿਣਾ ਹੈ ਕਿ ਥੋੜਾ ਅਜੀਬ ਹੈ। ਜ਼ਿਆਦਾਤਰ ਨੌਜਵਾਨ ਵੋਟਰ ਵਧੇਰੇ ਅਗਾਂਹਵਧੂ ਝੁਕਾਅ ਰੱਖਦੇ ਨੇ। ਹਾਲਾਂਕਿ ਮਾਹਰਾਂ ਦਾ ਕਹਿਣਾ ਹੈ ਕਿ ਇਹ ਤਾਜ਼ਾ ਪੋਲ ਇਸ ਗੱਲ ਦਾ ਸੰਕੇਤ ਹੋ ਸਕਦਾ ਹੈ ਕਿ ਨੌਜਵਾਨ ਵੋਟਰ ਇਸ ਚੜ੍ਹਾਈ ਤੋਂ ਖੁਸ਼ ਨਹੀਂ ਹੈ। ਲੇਜਰ ਨੇ ਸਾਂਝਾ ਕੀਤਾ ਹੈ ਕਿ ਹਾਊਸਿੰਗ, ਸਿਹਤ ਸੰਭਾਲ ਤੇ ਰਹਿਣ ਸਹਿਣ ਦੇ ਸੰਕਟ ਦੀ ਲਾਗਤ ਵੋਟਰਾਂ ਲਈ ਸਭ ਤੋਂ ਮਹੱਤਵਪੂਰਨ ਮੁੱਦੇ ਬਣੇ ਹੋਏ ਨੇ। ਇਸ ਦੌਰਾਨ ਬੀਸੀ ਯੂਨਾਈਟਿਡ ਲਈ ਸਮਰਥਨ ਇਸ ਸਾਲ ਮਾਰਚ ਤੇ ਅਗਸਤ ਦੇ ਵਿਚਕਾਰ ਕਾਫੀ ਘਟਿਆ ਹੈ ਤੇ ਹੁਣ VOTING share ਦੇ ਲਗਭਗ ਦਸ ਫੀਸਦੀ ਤੇ ਢੁਕਦਾ ਹੈ। ਬੀਸੀ ਗ੍ਰੀਨਜ਼ ਅੱਠ ਫੀਸਦੀ ਦੇ ਨਾਲ ਚੌਥੇ ਸਥਾਨ ਤੇ ਹੈ। ਹਾਲਾਂਕਿ ਪ੍ਰੀਮੀਅਰ ਡੇਵਿਡ ਈਬੀ ਦੇ ਕੋਲ ਅਜੇ ਵੀ ਸਾਰੇ ਪਾਰਟੀ ਨੇਤਾਵਾਂ ਦੀ ਸਭ ਤੋਂ ਉੱਚੀ ਪ੍ਰਵਾਨਗੀ ਦਰਜਾਬੰਦੀ ਹੈ, ਜਿਸ ਦਾ ਹਿੱਸਾ ਚੁਤਾਲੀ ਫੀਸਦੀ ਹੈ। ਲੇਜਰ ਦਾ ਤਾਜ਼ਾ ਪੋਲਿੰਗ ਨਮੂਨਾ ਬੀਸੀ ਵਿੱਚ ਇੱਕ ਹਜ਼ਾਰ ਇੱਕ ਲੋਕਾਂ ਦਾ ਸੀ। ਅਠਾਰਾਂ ਸਾਲ ਤੇ ਇਸ ਤੋਂ ਵੱਧ। ਆਗਾਮੀ ਸੂਬਾਈ ਚੋਣਾਂ ਉੱਨੀ ਅਕਤੂਬਰ ਨੂੰ ਹੋਣੀਆਂ ਨੇ। ਲੇਜਰ ਦਾ ਕਹਿਣਾ ਹੈ ਕਿ ਬੀਸੀ ਦੀ ਕੰਜ਼ਰਵੇਟਿਵ ਪਾਰਟੀ ਲਈ ਸਮਰਥਨ ਪੱਧਰਾਂ ਵਿੱਚ ਨਾਟਕੀ ਵਾਧਾ ਹੋਇਆ ਹੈ। ਪੰਜ ਮੁੱਖ ਕਾਰਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕਦਾ ਹੈ। ਫੈਡਰਲ ਕੰਜ਼ਰਵੇਟਿਵ ਪਾਰਟੀ ਦੀ ਲੋਕਪ੍ਰਿਯਤਾ ਦੇ ਵਿੱਚ ਵਾਧਾ ਬੀਸੀ ਵਿੱਚ ਉਸੇ ਰੁਝਾਨ ਨਾਲ ਮਜ਼ਬੂਤੀ ਨਾਲ ਜੁੜਿਆ ਹੋਇਆ ਹੈ। ਨਾਜ਼ੁਕ ਫਾਈਲਾਂ ਤੇ ਬੀਸੀ ਐਨਡੀਪੀ ਦੀ ਮਾੜੀ ਕਾਰਗੁਜ਼ਾਰੀ ਤੇ ਉਹਨਾਂ ਨੂੰ ਕਮਜ਼ੋਰ ਬਣਾ ਦਿੱਤਾ ਹੈ ਤੇ ਬੀਸੀ ਵਿੱਚ ਰਿਹਾਇਸ਼ ਦੀ ਸਮਰੱਥਾ ਦਾ ਨੰਬਰ ਇੱਕ ਮੁੱਦਾ ਬਣਿਆ ਹੋਇਆ ਹੈ। ਇਸ ਤੋਂ ਬਾਅਦ ਸਿਹਤ ਸੰਭਾਲ ਤੇ ਮਹਿੰਗਾਈ, ਵਿਆਜ ਦਰਾਂ ਵਧਦੀਆਂ ਨੇ, ਜੋ ਸੂਬੇ ਨੂੰ ਦਰਪੇਸ਼ ਆਰਥਿਕ ਤੇ ਸਮਾਜਿਕ ਚੁਣੌਤੀਆਂ ਤੇ ਜ਼ੋਰ ਦਿੰਦੀਆਂ ਨੇ। ਬੀਸੀ ਐਨਡੀਪੀ ਨੇ ਆਦੀਵਾਸੀ ਲੋਕਾਂ ਦੇ ਨਾਲ ਰਿਕਨਸੀਲੀਏਸ਼ਨ, ਸਿੱਖਿਆ, ਸੰਘੀ ਸਰਕਾਰ ਨਾਲ ਸਬੰਧਾਂ, ਆਵਾਜਾਈ ਤੇ ਵਾਤਾਵਰਣ ਦੇ ਵੋਟਰਾਂ ਵਿੱਚ ਸਭ ਤੋਂ ਵੱਧ ਅੰਕ ਪ੍ਰਾਪਤ ਕੀਤੇ ਨੇ। ਹਾਲਾਂਕਿ ਬੀਸੀ ਵਿੱਚ ਬੇਘਰਿਆਂ, ਓਪੀਓਇਡ ਸੰਕਟ, ਗਰੀਬੀ, ਮਕਾਨਾਂ ਦੀਆਂ ਕੀਮਤਾਂ, ਟੈਕਸਾਂ, ਅਪਰਾਧ ਤੇ ਸਿਹਤ ਸੰਭਾਲ ਦੇ ਨਾਲ ਨਜਿੱਠਣ ਲਈ ਉਹਨਾਂ ਦੀਆਂ ਅਸਵੀਕਾਰ ਰੇਟਿੰਗਾਂ ਵੀ ਉੱਚੀਆਂ ਨੇ। ਨਿਊਜ਼ ਡੈਸਕ ਤੋਂ channel punjabi ਦੀ ਰਿਪੋਰਟ। ਇੱਕ ਉੱਨੀ ਸਾਲਾ ਬੀਸੀ ਵਾਸੀ ਕਈ ਸੂਬਿਆਂ ਦੇ ਵਿੱਚ ਪੀੜਤਾਂ ਦੇ ਕਥਿਤ ਆਨਲਾਈਨ ਸੈਕਸਟੋਰਸ਼ਨ ਦੇ ਮਾਮਲੇ ਦੇ ਵਿੱਚ ਵਿਅਕਤੀ ਤੇ ਤੇਈ ਅਪਰਾਧਾਂ ਦਾ ਦੋਸ਼ ਲਗਾਇਆ ਗਿਆ ਹੈ।
ਬਰਨਬੀ ਆਰਸੀਐਮਪੀ ਨੇ ਮੰਗਲਵਾਰ ਨੂੰ ਦੋਸ਼ਾਂ ਦਾ ਐਲਾਨ ਕਰਦੇ ਹੋਏ ਕਿਹਾ ਹੈ ਕਿ ਉਹਨਾਂ ਨੇ ਨੋਵਾ ਸਕੋਸ਼ੀਆ, ਓਨਟਾਰੀਓ ਤੇ ਕਿਊਬਿਕ ਦੇ ਵਿੱਚ ਰਿਪੋਰਟਾਂ ਤੋਂ ਬਾਅਦ ਡਿਟੈਚਮੈਂਟ ਤੇ ਬਾਲ ਦੁਰਵਿਵਹਾਰ ਦੇ ਉੱਤੇ ਜਿਨਸੀ ਸ਼ੋਸ਼ਣ ਯੂਨਿਟ ਦੀ ਅਗਵਾਈ ਦੇ ਵਿੱਚ ਇੱਕ ਅੰਤਰ ਕੰਟਰੀ ਜਾਂਚ ਦੀ ਪਾਲਣਾ ਕੀਤੀ। ਪਿਛਲੇ ਮਹੀਨੇ ਅਨਵਰ ਜਲਸੀ ਜਿਹੜੇ ਨੇ ਉਹਨਾਂ ਤੇ ਜਬਰੀ ਵਸੂਲੀ ਦੇ ਨੌਂ ਮਾਮਲਿਆਂ, ਚਾਰ ਆਨਲਾਈਨ ਲੁਭਾਉਣ ਦੇ ਤੇ ਚਾਰ ਚਾਈਲਡ ਪੋਰਨੋਗ੍ਰਾਫੀ ਦੇ ਅਪਰਾਧ, ਬਿਨਾਂ ਸਹਿਮਤੀ ਦੇ ਉੱਤੇ ਇੰਟੀਮੇਟ ਤਸਵੀਰਾਂ ਪ੍ਰਕਾਸ਼ਿਤ ਕਰਨ ਤੇ ਇੱਕ ਮਾਮਲੇ ਜਿਨਸੀ ਛੂਹਣ ਲਈ ਸੱਦੇ ਦੀਆਂ ਦੋ ਗਿਣਤੀਆਂ ਤੇ ਸੀਕ੍ਰੇਟਲੀ ਰਿਕਾਰਡਿੰਗ ਜਿਹੜੀ ਹੈ ਉਹ ਨਿਊਡਿਟੀ ਆਫ ਸੈਕਸ਼ੂਅਲ ਐਕਟੀਵਿਟੀ ਦੇ ਉੱਤੇ ਤੇ ਇੱਕ ਭਰੋਸੇ ਦੀ ਉਲੰਘਣਾ ਦੇ ਚਾਰਜ ਲਗਾਏ ਗਏ ਨੇ। ਅਧਿਕਾਰੀਆਂ ਨੇ ਇਹ ਨਹੀਂ ਦੱਸਿਆ ਕਿ ਕਿੰਨੇ ਪੀੜਤ ਸ਼ਾਮਿਲ ਸਨ, ਪਰ ਇਹ ਕਿਹਾ ਹੈ ਕਿ ਬਹੁ ਗਿਣਤੀ ਦੀ ਉਮਰ ਪੰਦਰਾਂ ਤੋਂ ਅਠਾਰਾਂ ਸਾਲ ਦੇ ਵਿਚਕਾਰ ਸੀ। ਬੀਸੀ ਪ੍ਰੋਸੀਕਿਊਸ਼ਨ ਸਰਵਿਸ ਨੇ ਕਿਹਾ ਹੈ ਕਿ ਨੌਂ ਸ਼ਿਕਾਇਤਕਰਤਾ ਸਨ ਤੇ ਪੁਲਿਸ ਨੇ ਕਿਹਾ ਹੈ ਕਿ ਅਸੀਂ ਅੱਗੇ ਆਉਣ ਤੇ ਪੁਲਿਸ ਨੂੰ ਇਹਨਾਂ ਘਟਨਾਵਾਂ ਦੀ ਰਿਪੋਰਟ ਕਰਨ ਦੇ ਲਈ ਸ਼ਲਾਘਾ ਕਰਨਾ ਚਾਹਾਂਗੇ, ਜਿਸ ਸਦਕਾ ਪੀੜਤ ਅੱਗੇ ਆਏ ਤੇ ਜਾਂਚ ਅੱਗੇ ਵਧਾਉਣ ਦੇ ਵਿੱਚ ਮਦਦ ਮਿਲ ਮਿਲ ਸਕੀ ਹੈ। ਇਸ ਤੇ ਅਪਰਾਧਕ ਦੋਸ਼ ਵੀ ਲਗਾਏ ਗਏ ਨੇ ਤੇ ਜਲਾਸੀ ਅਦਾਲਤੀ ਹੁਕਮਾਂ ਦੇ ਮੁਤਾਬਕ ਟਿਕਟੌਕ ਤੇ ਟਿੰਡਰ ਸਮੇਤ ਸੋਸ਼ਲ ਨੈਟਵਰਕਿੰਗ ਜਾਂ ਆਨਲਾਈਨ ਡੇਟਿੰਗ ਸਾਈਟਾਂ ਦੀ ਵਰਤੋਂ ਦੇ ਉੱਤੇ ਪਾਬੰਦੀ ਸਮੇਤ ਸੋਲਾਂ ਸਾਲ ਤੋਂ ਘੱਟ ਉਮਰ ਦੇ ਕਿਸੇ ਵੀ ਵਿਅਕਤੀ ਨਾਲ ਸੰਪਰਕ ਕਰਨ ਦੀ ਵੀ ਇਜਾਜ਼ਤ ਨਹੀਂ ਹੈ। ਮਾਊਂਟਿਸ ਦਾ ਕਹਿਣਾ ਹੈ ਕਿ ਕੈਨੇਡਾ ਭਰ ਦੇ ਵਿੱਚ ਆਨਲਾਈਨ ਸੈਕਸਟੋਰਸ਼ਨ ਜਿਹੜਾ ਉਹ ਵਧ ਰਿਹਾ ਹੈ, ਪਰ ਮੰਨਿਆ ਜਾਂਦਾ ਹੈ ਕਿ ਅਪਰਾਧ ਘੱਟ ਰਿਪੋਰਟ ਕੀਤੇ ਗਏ ਨੇ। ਆਨਲਾਈਨ ਜਿਨਸੀ ਜ਼ਬਰਦਸਤੀ ਇੱਕ ਅਪਰਾਧ ਹੈ ਜਿਸ ਦੇ ਦੁਖਦਾਈ ਨਤੀਜੇ ਨਿਕਲਦੇ ਨੇ ਤੇ ਅਸੀਂ ਪੀੜਤਾਂ ਨੂੰ ਚੇਤਾ ਕਰਾਉਣਾ ਚਾਹੁੰਦੇ ਹਾਂ ਕਿ ਉਹ ਇਕੱਲੇ ਨਹੀਂ ਹੈ ਤੇ ਉਹਨਾਂ ਦੀ ਮਦਦ ਕਰਨ ਤੇ ਅਪਰਾਧੀਆਂ ਨੂੰ ਜਵਾਬਦੇਹ ਬਣਾਉਣ ਲਈ ਅਸੀਂ ਮੌਜੂਦ ਹਾਂ। ਪੁਲਿਸ ਪਰਿਵਾਰਾਂ ਨੂੰ ਆਨਲਾਈਨ ਸੁਰੱਖਿਆ ਬਾਰੇ ਜਾਣਕਾਰੀ ਦੇ ਲਈ ਸਾਈਬਰ ਟਿਪ ਡਾਟ ਸੀ ਏ ਤੇ ਜਾਣ ਦੀ ਸਿਫਾਰਿਸ਼ ਵੀ ਕਰਦੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ channel punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।